ਤੁਸੀਂ ਜੁੜੇ ਹੋ Kheti jind-jaan page ਤੇ। ਅੱਜ ਆਪਾਂ ਪੂਰੀ ਟੌਪ ਦੀ ਗਾਂ ਦਿਖਾਉਣੇ ਆ, HF। ਆਹ ਦੇਖੋ, ਕੱਦ ਕਾਠ ਚੈੱਕ ਕਰੋ, ਜਮਾਂ ਪਿਓਰ ਆ ਬਈ HF ਦੀ। ਦੂਜੇ ਸੂਏ ਸੂਣਾ, 5-6 ਦਿਨ ਬਾਕੀ ਆ ਸੂਣ ਦੇ। ਪਹਿਲੇ ਸੂਏ ਨੇ 20 ਲੀਟਰ ਦੁੱਧ ਦਿੱਤਾ। ਦੇਖੋ, ਥਣ ਚੈੱਕ ਕਰੋ ਪਹਿਲਾਂ। ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ ਜੀ। ਫੋਨ ਨੰਬਰ ਹੈਗਾ ਬਾਈ ਦਾ 98799 61442। ਆਹ ਦੇਖੋ, ਪੂਰਾ ਕੱਦ ਕਾਠ, ਪੂਰੀ ਲੇਵੇ ਦੀ, ਖੁੱਲੇ ਲੇਵੇ ਦੀ ਆ ਬਈ। ਜੇ ਰੇਟ ਦੀ ਗੱਲ ਕਰੀਏ, ਬਾਈ ਕਹਿੰਦਾ ਵੀ ਆਪਾਂ ਰੇਟ ਫੋਨ ਤੇ ਕਰਾਂਗੇ, ਫੋਨ ਤੇ ਬਾਈ ਨਾਲ ਸੰਪਰਕ ਕਰਿਓ। ਵਧੀਆ ਸੀਮਨ ਲੱਗਿਆ ਹੋਇਆ ਬਈ ਐਤਕੀ ਵੀ। ਆਹ ਦੇਖੋ, ਪੂਰੀ ਠੰਡੀ ਸੀਲ ਗਾਂ ਜੀ ਬਈ। ਲਓ, ਪੂਰਾ ਗੁੰਦਮਾ ਲੇਵਾ, ਟੌਪ। ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ। ਫੋਨ ਨੰਬਰ ਆਪਾਂ ਫੇਰ ਦੱਸ ਦਈਏ ਬਾਈ ਦਾ, 98799 61442। ਇਹ ਨੰਬਰ ਤੇ ਸੰਪਰਕ ਕਰਿਓ। ਇਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਧੰਨਵਾਦ।